ਵੈਟਸ ਯੂਨਿਟੀ ਜਿੰਦਾਬਾਦ। ਪੈਰਿਟੀ तो हम लेके रहेंगे। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਵੈਟਸ ਵਿਭਾਗ ਮੁਰਦਾਬਾਦ, ਮੁਰਦਾਬਾਦ। ਜਿੰਦਾਬਾਦ, ਜਿੰਦਾਬਾਦ।
ਪੇ ਪੈਰਿਟੀ ਬਹਾਲ ਕਰੋ, ਪੇ ਪੈਰਿਟੀ ਬਹਾਲ ਕਰੋ, ਪੇ ਪੈਰਿਟੀ ਬਹਾਲ ਕਰੋ। Punjab ਸਰਕਾਰ ਮੁਰਦਾਬਾਦ, Punjab ਸਰਕਾਰ ਮੁਰਦਾਬਾਦ। ਵੈਟਸ ਯੂਨਿਟੀ ਜਿੰਦਾਬਾਦ, ਵੈਟਸ ਯੂਨਿਟੀ ਜਿੰਦਾਬਾਦ।
ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦੀ ਹਾਂ ਕਿ ਤੁਹਾਡੀ ਪਰੇਸ਼ਾਨੀ ਕੀ ਹੈ, ਮਸਲਾ ਕੀ ਹੈ ਇਸ ਦਾ?
ਅ, ਜਿਹੜੀ ਪਿਛਲੀ ਸਰਕਾਰ ਸੀ, ਉਸਨੇ ਅ, ਜਿਹੜੀ ਸਾਡੇ ਨਿਊ ਐਂਟਰੀ ਵੈਟਰਨਰੀ ਆਫੀਸਰ ਸੀਗੇ, ਉਹਨਾਂ ਦੇ ਪੇ ਸੇਲ ਸਕੇਲ ਘਟਾਤੇ ਸੀ। ਹੁੰਦਾ ਇਦਾਂ ਸੀਗਾ ਵੀ ਸਾਰੇ ਮੈਡੀਕਲ ਅਫਸਰ, ਵੈਟਰਨਰੀ ਆਫੀਸਰ, ਆਯੁਰਵੈਦਿਕ ਅਫਸਰ, ਡੈਂਟਲ ਅਫਸਰ, ਇਹਨਾਂ ਦੇ ਸਾਰਿਆਂ ਦੀ ਪੇ ਪੈਰਿਟੀ ਸੀਗੀ, ਸਾਰਿਆਂ ਦੇ ਜਿਹੜੇ ਸਕੇਲ ਸੀਗੇ ਇੱਕੋ ਤਰ੍ਹਾਂ ਦੇ ਸੀਗੇ। ਲੇਕਿਨ ਪਿਛਲੀ ਸਰਕਾਰ ਨੇ ਕੀ ਕੀਤਾ ਕਿ ਅ, ਜਿਹੜਾ ਸੀ ਉਹ ਜਿਹੜਾ ਐਂਟਰੀ ਸਕੇਲ ਸੀਗਾ ਉਹ ਖਰਾਬ ਕਰਤਾ ਤੇ ਸਾਡਾ ਅ, ਜਿਹੜੀ ਪੈਰਿਟੀ ਸੀਗੀ ਉਹ ਮੈਡੀਕਲ ਦੇ ਨਾਲੋਂ ਤੋੜ ਦਿੱਤੀ ਗਈ। ਉਹ ਚੀਜ਼ ਨੂੰ ਲੈ ਕੇ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਪੂਰੇ Punjab ਦੇ ਵਿੱਚ ਜਿਹੜੇ ਵੈਟਰਨਰੀ ਆਫੀਸਰਸ ਨੇ ਉਹ ਸਟ੍ਰਾਈਕਾਂ ਕਰ ਰਹੇ ਨੇ ਤੇ ਉਹਦੇ ਤਹਿਤ ਹੀ ਅੱਜ ਦਾ ਜਿਹੜਾ ਅ, ਹੈਗਾ ਜ਼ਿਲ੍ਹੇ ਪੱਧਰ ਦਾ ਇਹ ਐਜੀਟੇਸ਼ਨ ਹੈਗੀ ਆ। ਪੂਰੇ Punjab ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਵਿੱਚ ਇੱਕ ਥਾਂ ਦੇ ਉੱਪਰ ਇਕ- ਇਕੱਠੇ ਹੋ ਕੇ ਸਰਕਾਰ ਦੇ ਖਿਲਾਫ ਰੋਸ ਪ੍ਰਗਟਾਇਆ ਜਾ ਰਿਹਾ ਵੀ ਜਿਹੜੀ ਸਾਡੀ ਪੇ ਪੈਰਿਟੀ ਹੈਗੀ ਆ, ਉਹ ਬਹਾਲ ਨਹੀਂ ਕੀਤੀ ਜਾ ਰਹੀ, ਜਲਦੀ ਤੋਂ ਜਲਦੀ ਬਹਾਲ ਕੀਤੀ ਜਾਵੇ।
ਜਿਸ ਤਰ੍ਹਾਂ ਤੁਸੀਂ ਬੈਨਰ ਵੀ ਲਾਇਆ ਹੋਇਆ ਓਪੀਡੀ ਬੰਦ ਹੈ, ਫਿਰ ਵੀ ਅਸੀਂ ਦੇਖ ਰਹੇ ਹਾਂ ਕਿ ਓਪੀਡੀ ਵਿੱਚ ਵੀ ਮਾੜਾ ਮੋਟਾ ਕੰਮ ਚੱਲ ਹੀ ਰਿਹਾ। ਇਹਦਾ ਕਿੰਨਾ ਫਰਕ ਪਏਗਾ ਤੇ ਕੀ ਕੀ ਬਣੇਗਾ?
ਓਪੀਡੀਜ਼ ਓਪੀਡੀਜ਼ ਅਸੀਂ ਬੰਦ ਕੀਤੀਆਂ, ਲੇਕਿਨ ਐਮਰਜੈਂਸੀ ਸਰਵਿਸਿਜ਼ ਅਸੀਂ ਬੰਦ ਨਹੀਂ ਕੀਤੀਆਂ। ਕਿਸੇ ਐਨੀਮਲ ਨੂੰ ਕੋਈ ਐਮਰਜੈਂਸੀ ਹੈ, ਕੋਈ ਐਨੀਮਲ ਦੀ ਲਾਈਫ ਥ੍ਰੈਟਨਿੰਗ ਚੀਜ਼ ਹੈਗੀ, ਤਾਂ ਉਹਨੂੰ ਆਪਾਂ ਜ਼ਰੂਰ ਦੇਖ ਰਹੇ ਹਾਂ। ਸਿਰਫ ਓਪੀਡੀ ਆਪਾਂ ਜਿਵੇਂ ਕੋਈ ਇਲੈਕਟਿਵ ਸਰਜਰੀ ਹੈ ਜਾਂ ਕੋਈ ਵੈਕਸੀਨੇਸ਼ਨ ਲਈ ਆ ਰਿਹਾ, ਉਹਨੂੰ ਆਪਾਂ ਅੱਜ ਦਾ ਲਈ ਮਨਾ ਕੀਤਾ, ਅਸੀਂ ਅੱਜ ਬੰਦ ਕੀਤੀ ਹੈ।
ਠੀਕ ਹੈ। ਜੇ ਅਹ, ਜੇ ਤੁਹਾਡੀ ਮੰਗ ਨਹੀਂ ਮੰਨੀ ਗਈ, ਫਿਰ ਅੱਗੇ ਦਾ ਕੀ ਕੀ
ਹਾਂਜੀ, ਜੇ ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ, ਫਿਰ ਅਸੀਂ ਅੱਗੇ ਤੋਂ ਪ੍ਰੋਗਰਾਮ ਹੋਰ ਉਲੀਕਾਂਗੇ ਤੇ ਹੋ ਸਕਦਾ ਸਾਨੂੰ ਸੜਕਾਂ ਤੇ ਆਉਣਾ ਪਵੇ, ਅਸੀਂ ਮੰਤਰੀ ਸਾਹਿਬ ਦਾ ਘਿਰਾਓ ਕਰੀਏ, ਸੀਐਮ ਸਾਹਿਬ ਦਾ ਘਿਰਾਓ ਕਰੀਏ, ਓਪੀਡੀ ਬੰਦ ਕਰੀਏ, ਸਾਰੇ ਕੰਮ ਬੰਦ ਕਰੀਏ, ਸਾਰਾ ਕੁਝ ਕਰਨਾ ਪੈ ਸਕਦਾ। ਉਹ ਡਿਪੈਂਡ ਕਰਦਾ ਕਿ ਹੁਣ ਸਰਕਾਰ ਸਾਡੀ ਕ- ਹੱਕਾਂ ਨੂੰ, ਮੰਗਾਂ ਨੂੰ ਕਿੰਨਾ ਇੰਪੋਰਟੈਂਸ ਦੇ ਰਹੀ ਹੈ।
ਕੀ ਲੱਗਦਾ, ਸਰਕਾਰ ਮੰਨ ਜੂਗੀ?
ਦੇਖੋ, ਯੂਨਿਟੀ ਸਾਡੀ ਹੈਗੀ ਹੈ, ਜਦੋਂ ਅਸੀਂ ਯੂਨਾਈਟਿਡ ਹੈ ਤੇ ਸਰਕਾਰ ਨੂੰ ਮੰਨਣਾ ਹੀ ਪਏਗਾ। ਠੀਕ ਹੈ ਜੀ, ਅਸੀਂ ਇਹੀ ਸਾਡਾ
ਜਿਸ ਤਰ੍ਹਾਂ ਡਾਕਟਰ ਸਾਹਿਬ ਕਹਿ ਰਹੇ ਸੀਗੇ, ਕਈ ਸਾਰੇ ਕਾਲਜ ਹੈ, ਉਹ ਵੀ ਤੁਹਾਨੂੰ ਸਪੋਰਟ ਕਰਦੇ ਹੈ, ਉਹ ਕਿਸ ਤਰ੍ਹਾਂ ਸਪੋਰਟ ਤੇ ਉਹ ਅਹ, ਕਿਸ ਤਰ੍ਹਾਂ?
ਬਿਲਕੁਲ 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 ਸਾਡਾ ਦੇਖੋ, ਸਟੂਡੈਂਟਸ ਨੇ ਜਿਹੜੇ ਉੱਥੇ ਪੜ੍ਹਦੇ ਨੇ, ਉੱਥੇ ਪ੍ਰੋਫੈਸਰਸ ਨੇ ਜਿਹੜੇ, ਉਹ ਵੀ ਸਾਡੇ ਡਾਕਟਰਸ ਹੀ ਨੇ। ਠੀਕ ਹੈ ਜੀ, ਪ੍ਰੋਫੈਸਰਸ ਨੇ, ਉਹਨਾਂ ਦਾ ਸਪੋਰਟ ਲਵਾਂਗੇ।
ਹੂੰ
ਕਾਲਜਸ ਦੀ ਸਟ੍ਰਾਈਕ ਵੀ ਹੋਏਗੀ, ਕਾਲਜਸ ਬੰਦ ਹੋਣਗੇ, ਸਾਰਾ ਕੁਝ ਹਰ ਤਰੀਕੇ ਨਾਲ ਜਿੱਦਾਂ ਸਾਨੂੰ ਸਪੋਰਟ ਦੀ ਲੋੜ ਹੈਗੀ, ਅਸੀਂ ਡਿਮਾਂਡ ਕਰਾਂਗੇ। ਆਪਣੇ ਸਾਡੇ ਕੁਲੀਗਸ ਨੇ ਉਹ, ਉਹਨਾਂ ਤੋਂ ਆਪਾਂ ਹੈਲਪ ਲਵਾਂਗੇ।
ਹੂੰ ਹੂੰ। ਜੀ ਜੀ ਡਾਕਟਰ ਸਾਹਿਬ, ਆਪ ਬਤਾਏਂ।
ਜਿਸ ਤਰ੍ਹਾਂ ਸਾਰੀ ਗੱਲਬਾਤ ਹੋਈ ਹੈ ਕਿ ਅ, ਤੁਹਾਡੀ ਮੰਗ ਨਹੀਂ ਮੰਨੀ ਗਈ ਤਾਂ ਆਪਾਂ ਅੱਗੇ ਤੋਂ ਜਾਵਾਂਗੇ ਜਾਂ ਸਟ੍ਰਾਈਕ ਓਪੀਡੀ ਬੰਦ ਕਰਾਂਗੇ। तो इसमें ਇੱਕ ਅ, ਜਿਹੜੀ ਚੀਜ਼ ਨਿਕਲ ਕੇ ਆती ਹੈ, ਸਾਰਾ ਕੁਝ ਠੀਕ ਹੈ, ਅ, ਤੁਹਾਡੀ ਪੇ ਸਕੇਲ ਵੀ ਬਹਾਲ ਹੋ ਜਾਊਗਾ, ਬਟ ਜਿਹੜੇ ਬੇਜ਼ੁਬਾਨ ਜਾਨਵਰ ਨੇ, ਉਹਨਾਂ ਦਾ ਕੀ ਕਸੂਰ?
ਨਹੀਂ ਜੀ, ਅਸੀਂ ਜਿੱਦਾਂ ਸਾਡੇ ਡਾਕਟਰ ਸਾਹਿਬਾਨ ਪਹਿਲਾਂ ਵੀ ਦੱਸ ਚੁੱਕੇ ਨੇ ਕਿ ਐਮਰਜੈਂਸੀ ਸਰਵਿਸਿਜ਼ ਖੁੱਲੀਆਂ ਨੇ, ਉਹਦੇ ਲਈ ਅਸੀਂ ਹਮੇਸ਼ਾ ਹਾਜ਼ਰ ਹਾਂ। ਜਿਹੜੇ ਨਾਰਮਲ ਵੈਕਸੀਨ ਵਗੈਰਾ ਉਹ ਲੇਟਰ ਵੀ ਕਰਵਾਈ ਜਾ ਸਕਦੀ ਹੈ, ਉਹ ਉਹ ਕੇਸਿਸ ਨੂੰ ਅਸੀਂ ਮਨਾ ਕਰ ਰਹੇ ਹਾਂ। ਬਾਕੀ ਸਾਡੀ ਜਥੇਬੰਦੀ ਜਿਸ ਤਰ੍ਹਾਂ ਵੀ ਫੈਸਲਾ ਕਰੇਗੀ, ਅਸੀਂ ਉਹਨਾਂ ਦੇ ਨਾਲ ਹਾਂ। ਔਰ ਇਹਦਾ ਅ, ਸਰਕਾਰ ਲਈ ਇਹ ਬਹੁਤ ਸੋਚਣ ਦੀ ਗੱਲ ਆ ਕਿ ਸਾਡਾ ਡਾਇਰੈਕਟ ਜੋ ਹੈਗਾ ਅ, ਰਾਬਤਾ ਹੈਗਾ ਫਾਰਮਰਸ ਨਾਲ। ਜਿਹੜੇ ਮੁਲਾਜ਼ਮ ਹੁੰਦੇ, ਰੀੜ੍ਹ ਦੀ ਹੱਡੀ ਹੁੰਦੇ ਨੇ ਕਿਸੇ ਵੀ ਸਟੇਟ ਦੀ। ਜਦੋਂ ਮੁਲਾਜ਼ਮ ਖੁਸ਼ ਨੇ ਤਾਂ ਸਾਡਾ ਸੂਬਾ ਵੀ ਖੁਸ਼ ਹੋਏਗਾ। ਜਦੋਂ ਮੁਲਾਜ਼ਮ ਨੂੰ ਇੰਨੀ ਥੋੜੀ ਤਨਖਾਹ ਮਿਲੇਗੀ, ਹਾਈਲੀ ਐਜੂਕੇਟਿਡ ਇਹ ਹੈ ਸਾਰੇ ਡਾਕਟਰਸ ਔਰ ਪੂਰੀ ਦੀ ਪੂਰੀ ਕਰੀਮ ਹੈ ਇਹ, ਬਹੁਤ ਜ਼ਿਆਦਾ ਪੜ੍ਹੇ ਲਿਖੇ ਡਾਕਟਰਸ ਜਦੋਂ ਇੰਨੀ ਘੱਟ ਸੈਲਰੀ ਵਿੱਚ ਗੁਜ਼ਾਰਾ ਕਰਨਗੇ, ਤੁਸੀਂ ਸੋਚੋ ਵੀ ਉਹ ਉਹ ਸੋਚਣਗੇ ਨਾ ਕਿ ਬ੍ਰੇਨ ਡਰੇਨ ਤਾਂ ਹੋਏਗਾ ਹੀ। ਫਿਰ ਇੰਨਾ ਅੱਛਾ ਜਿਹੜਾ ਬ੍ਰੇਨ ਆ, ਉਹ ਬਾਹਰ ਦੇ ਦੇਸ਼ਾਂ ਦਾ ਰੁਖ ਕਰਨ ਕਰਨਗੇ ਇਹ ਸਾਰੇ ਡਾਕਟਰਸ, ਤੇ ਇਹ ਸਾਡੀ ਸਟੇਟ ਲਈ ਬਹੁਤ ਮਤਲਬ ਮਾੜੀ ਗੱਲ ਹੋਏਗੀ। ਸੀਐਮ ਸਾਹਿਬ ਦੇ ਅੱਗੇ ਅਪੀਲ ਹੈ ਕਿ ਇਹ ਸਾਡਾ ਜਿਹੜਾ ਹੱਕ ਆ, ਇਹਨੂੰ ਬਹਾਲ ਕੀਤਾ ਜਾਏ, ਕੋਈ ਨਵੀਂ ਡਿਮਾਂਡ ਨਹੀਂ ਹੈਗੀ।
ਕੀ ਅ, ਕੀ ਇਹ ਸਿਰਫ ਸੈਲਰੀ ਦਾ ਮਸਲਾ ਹੈ ਜਾਂ ਇੱਕ ਮਨੋਬਲ ਦਾ ਮਸਲਾ ਵੀ ਹੈ ਜਿਹੜੇ ਨਵੇਂ
ਮਨੋਬਲ ਵੀ, ਜਦੋਂ ਕਿਸੇ ਮੁਲਾਜ਼ਮ ਨੂੰ ਸੈਲਰੀ ਸਹੀ ਮਿਲੇਗੀ, ਘਰ ਦੇ ਖਰਚੇ ਸਹੀ ਚੱਲਣਗੇ, ਤਾਂ ਆਟੋਮੈਟਿਕਲੀ ਉਹ ਖੁਸ਼ਹਾਲ ਹੋਏਗਾ, ਉਹਦਾ ਪਰਿਵਾਰ ਖੁਸ਼ਹਾਲ ਹੋਏਗਾ, ਅਸੀਂ ਆਪਣਾ ਕੰਮ ਵੀ ਬਿਹਤਰੀ ਨਾਲ ਕਰ ਸਕਾਂਗੇ, ਸਾਡਾ ਮਨੋਬਲ ਵੀ ਬਣਿਆ ਰਹਿੰਦਾ। ਜਦੋਂ ਸਾਨੂੰ ਸੈਲਰੀ ਪੂਰੀ ਨਹੀਂ ਹੈਗੀ, ਕੰਮ ਅਸੀਂ ਸਾਰਿਆਂ ਦੇ ਬਰਾਬਰ ਕਰ ਰਹੇ ਹਾਂ, ਤਾਂ ਸਾਡੇ ਮਨੋਬਲ ਨੂੰ ਵੀ ਫਰਕ ਪੈਂਦਾ।
ਇਹ ਜਿਹੜੀ ਸਰਕਾਰ ਦੀ ਗੱਲ ਕਰੀਏ ਆਪਾਂ, ਸਰਕਾਰ ਤਾਂ ਕਹਿੰਦੀ ਹੈ ਕਿ ਇਹ ਮੇਰੀ ਨਹੀਂ, ਤੁਹਾਡੀ ਸਰਕਾਰ ਹੈ, ਆਪ ਦੀ ਸਰਕਾਰ ਮਤਲਬ ਸਾਰਿਆਂ ਦੀ ਹੈ।
ਜੇ ਆਪਦੀ ਸਰਕਾਰ ਬਿਲਕੁਲ ਸੁਣਨੀ ਚਾਹੀਦੀ ਹੈ ਸਰਕਾਰ ਨੂੰ, ਤੇ ਇਹਦਾ ਸਿੱਟਾ ਬਹੁਤ ਭਿਆਨਕ ਹੋਣ ਜਾ ਰਿਹਾ ਜੇ ਸਰਕਾਰ ਇਹ ਸਾਡੀਆਂ ਮੰਗਾਂ ਨਹੀਂ ਪੂਰੀਆਂ ਕਰਦੀ।
ਸਰਕਾਰ ਕਿਵੇਂ ਨਹੀਂ ਸੁਣਦੀ ਤੁਹਾਡੀ ਗੱਲ?
ਡਾਕਟਰ ਵਾਲੀਆ।
ਜੀ ਜਪ ਸਾਹਿਬ।
ਇੱਕ ਤਾਂ
ਦੇਖੋ, ਸਾਡੀ ਕੋਈ ਡਿਮਾਂਡ ਜਿਹੜੀ ਹੈਗੀ ਹੈ, ਇਹੀ ਹੈ, ਸਾਨੂੰ ਪਹਿਲਾਂ ਹੀ ਮਿਲ ਰਿਹਾ ਸੀਗਾ ਪੰਦਰਾਂ ਹਜ਼ਾਰ ਛੇ ਸੌ, ਉਨਤਾਲੀ ਹਜ਼ਾਰ ਇੱਕ ਸੌ ਦਾ ਸਕੇਲ ਸੀ ਸਾਡਾ, ਚੁਰੰਜਾ ਸੌ ਰੁਪਇਆ ਗ੍ਰੇਡ ਪੇ ਸੀ, ਜਿਹੜਾ ਪੰਜਵੇਂ pay commission Punjab pay commission ਨੇ ਸਾਨੂੰ ਦਿੱਤਾ ਸੀ। ਤੇ ਪਹਿਲਾਂ ਚ- ਉਸ ਤੋਂ ਬਾਅਦ Punjab ਸਰਕਾਰ ਨੇ ਛੇਵਾਂ ਪੇ ਕਮਿਸ਼ਨ ਬਿਠਾਤਾ। ਫਿਰ ਛੇਵੇਂ ਪੇ ਕਮਿਸ਼ਨ ਦੀ ਰਿਪੋਰਟ ਦੇਣ ਵਾਲੀ ਸੀ, ਤਿਆਰ ਹੋ ਗਈ ਜਦੋਂ, ਉਦੋਂ ਫਿਰ ਫਾਈਨਾਂਸ ਮਿਨਿਸਟਰ ਉਦੋਂ ਦੇ ਮਨਪ੍ਰੀਤ ਬਾਦਲ ਜੀ ਨੇ ਕਹਿਤਾ ਵੀ ਨਹੀਂ, ਅਸੀਂ ਛੇਵਾਂ ਪੇ ਕਮਿਸ਼ਨ Punjab ਵਾਲਾ ਨਹੀਂ ਦੇਣਾ, ਅਸੀਂ ਜਿਹੜਾ ਸੈਂਟਰ ਦਾ ਸੱਤਵਾਂ ਪੇ ਕਮਿਸ਼ਨ ਚੱਲ ਰਿਹਾ ਸੀ ਉਸ ਟਾਈਮ ਤੇ, ਸੱਤਵੇਂ ਪੇ ਕਮਿਸ਼ਨ ਦੀਆਂ ਰਿਕਮੈਂਡੇਸ਼ਨ ਆ ਗਈਆਂ ਸੀ। ਉਹਨਾਂ ਨੇ ਕਿਹਾ ਵੀ ਅਸੀਂ ਸੈਂਟਰ ਦਾ ਸੱਤਵਾਂ ਪੇ ਅ, ਜਿਹੜਾ ਕਮਿਸ਼ਨ ਹੈ, ਉਹਦੀਆਂ ਰਿਕਮੈਂਡੇਸ਼ਨ ਦੇ ਮੁਤਾਬਕ ਤੁਹਾਨੂੰ Punjab ਨੂੰ ਦੇਵਾਂਗੇ ਸਕੇਲ। ਤੇ ਅਸੀਂ ਤਾਂ ਕਹਿੰਦੇ ਆ ਤੁਸੀਂ ਛੇਵਾਂ ਛੱਡੋ, ਛੇ ਜੇ ਤੁਸੀਂ ਆਪ ਹੀ ਕਹਿ ਰਹੇ ਹੋ ਛੇਵਾਂ ਨਹੀਂ ਦੇਣਾ, ਛੇਵਾਂ ਛੱਡ ਦਿਓ, ਸਾਨੂੰ ਸੱਤਵੇਂ Punjab ਪੇ ਜਿਹੜਾ ਸੈਂਟਰ ਪੇ ਕਮਿਸ਼ਨ ਹੈ, ਉਹਦੇ ਮੁਤਾਬਕ ਹੀ ਦੇ ਦਿਓ। ਉਹਦੇ ਮੁਤਾਬਕ ਜਿਹੜਾ ਹੈਗਾ ਪੰਦਰਾਂ ਹਜ਼ਾਰ ਛੇ ਸੌ ਬੇਸਿਕ ਤੇ ਚੁਰੰਜਾ ਸੌ ਗ੍ਰੇਡ ਪੇ ਦੇ ਮੁਤਾਬਕ ਜਿਹੜਾ ਸੈਂਟਰ ਦਾ ਪੇ ਮੈਟ੍ਰਿਕਸ ਹੈ, ਉਹਦੇ ਸਾਡਾ ਲੈਵਲ ਦਸ ਤੇ ਆਉਂਦਾ। ਲੈਵਲ ਦਸ ਤੇ ਉਹ ਟੇਬਲ ਦੇ ਵਿੱਚ ਲੈਵਲ ਦਸ ਤੇ ਆਉਂਦਾ ਤੇ ਲੈਵਲ ਦਸ ਜਿਹੜਾ ਹੈਗਾ ਛਪੰਜਾ ਹਜ਼ਾਰ ਇੱਕ ਸੌ ਹੈ ਉੱਥੇ ਐਂਟਰੀ ਸਕੇਲ, ਤੇ ਉਹਦੇ ਮੁਤਾਬਕ ਛਪੰਜਾ ਹਜ਼ਾਰ ਇੱਕ ਸੌ ਹੈ, ਸਾਨੂੰ ਉਹ ਦੇ ਦੇਣਾ ਸੀ, ਸਾਨੂੰ ਮਨਜ਼ੂਰ ਹੈ। ਪਰ ਇਹ ਤਾਂ ਸਾਲੇ ਇਹ ਤਾਂ ਕੋਈ ਗੱਲ ਨਹੀਂ ਨਾ ਹੋਈ ਤੇ ਬਈ ਛੇਵਾਂ ਪੇ ਕਮਿਸ਼ਨ ਤੁਸੀਂ ਉਹ ਦੇਣਾ ਨਹੀਂ, ਜੇ ਸੈਂਟਰ ਦਾ ਪੇ ਕਮਿਸ਼ਨ ਦੇਣਾ ਤੁਸੀਂ ਉਹ ਉਹ ਵੀ ਨਹੀਂ ਦੇਣਾ। ਮਤਲਬ ਕਿਤੇ ਗੱਲ ਤੇ ਤਾਂ ਖੜੋ ਤੁਸੀਂ।
ਥੋੜੀ ਗੱਲਬਾਤ ਗੱਲਬਾਤ ਹੋ ਰਹੀ ਹੈ ਡਿਪਾਰਟਮੈਂਟ?
ਮਤਲਬ ਗੱਲਬਾਤ ਦੇਖੋ, ਸਾਡੇ ਸਾਰੇ ਤਿੰਨ ਸਾਡੇ ਤਾਂ ਸਾਡੀ ਇਹ ਆ ਵੀ ਤਰਾਸਦੀ ਇਹ ਆ, ਸਾਡਾ ਮੰਤਰੀ ਛੇ ਮਹੀਨੇ ਕੋਈ ਲਾਉਂਦੇ ਆ, ਛੇ ਮਹੀਨੇ ਅੱਠ ਮਹੀਨੇ ਬਾਅਦ ਬਦਲ ਜਾ ਬਦਲਿਆ ਜਾਂਦਾ।
ਹੂੰ ਹੂੰ
ਪਹਿਲਾਂ ਲਾਲਜੀਤ ਭੁੱਲਰ ਜੀ ਸੀਗੇ ਮਿਨਿਸਟਰ, ਉਹਨਾਂ ਨੇ ਕਿਹਾ ਵੀ ਹਾਂ ਵੀ, ਪਹਿਲਾਂ ਕੁਲਦੀਪ ਧਾਲੀਵਾਲ ਸੀ, ਸੌਰੀ, ਸਭ ਤੋਂ ਪਹਿਲਾਂ ਕੁਲਦੀਪ ਧਾਲੀਵਾਲ ਸੀਗੇ, ਉਹਨਾਂ ਨੇ ਕਿਹਾ ਵੀ ਸਾਨੂੰ ਤੁਹਾਡੇ ਕਰਾਂਗੇ, ਤੁਹਾਡੀ ਮੰਗ ਬੜੀ ਜੈਨੂਅਨ ਹੈ, ਤੁਹਾਡੀ ਅਸੀਂ ਤੁਹਾਡਾ ਕਰਾਂਗੇ, ਛੇਤੀ ਕਰਾਂਗੇ।
ਕੁਲਦੀਪ ਧਾਲੀਵਾਲ, ਕੁਲਦੀਪ ਧਾਲੀਵਾਲ ਪਹਿਲਾਂ।
ਉਸ ਤੋਂ ਬਾਅਦ ਉਹ ਬਦਲ ਗਏ। ਉਸ ਤੋਂ ਬਾਅਦ ਧਾਲੀ ਆਪਣਾ ਲਾਲਜੀਤ ਜੀ ਆ ਗਏ, ਲਾਲਜੀਤ ਭੁੱਲਰ, ਉਹ ਵੀ ਛੇ ਮਹੀਨੇ ਰਹੇ। ਉਸ ਤੋਂ ਬਾਅਦ ਹੁਣ ਨਵੇਂ ਮੰਤਰੀ ਜਿਹੜੇ ਹੈਗੇ ਆ ਆਪਣੇ ਖੁੱਡੀਆਂ ਸਾਹਿਬ, ਗੁਰਮੀਤ ਸਿੰਘ ਖੁੱਡੀਆਂ ਜੀ, ਵਧੀਆ ਬੰਦੇ ਇਨਸਾਨ ਹੈ, ਪਰ ਉਹ ਵੀ ਇਹੀ ਕਹੀ ਜਾਂਦੇ ਆ ਵੀ ਹਾਂ ਵੀ ਕਰਾਂਗੇ ਕਰਾਂਗੇ, ਬਈ ਫਾਈਨਾਂਸ ਨਹੀਂ ਮੰਨਦਾ ਕਹਿੰਦੇ ਆ। ਅਸੀਂ ਤਾਂ ਉਹਨਾਂ ਨੂੰ ਪੁੱਛਦੇ ਆ, ਮਹਾਰਾਜ ਫਾਈਨਾਂਸ ਕਿਹਦਾ? ਫਾਈਨਾਂਸ ਕੋਈ ਸੈਂਟਰ ਗੌਰਮੈਂਟ ਦਾ ਹੈ ਜਾਂ ਕੇਜਰੀਵਾਲ ਦਾ ਫਾਈਨਾਂਸ ਹੈ? ਫਾਈਨਾਂਸ ਤਾਂ Punjab ਗੌਰਮੈਂਟ ਦਾ ਹੀ ਆ, ਆਪ ਦੀ ਸਰਕਾਰ ਦਾ, ਸਟੇਟ ਦਾ ਹੈ। ਉਹ ਉਹਦੀ ਕੀ ਜ਼ਰੂਰਤ ਹੈ ਬਈ ਜੇ ਸਰਕਾਰ ਕਵੇ ਤੇ ਫਾਈਨਾਂਸ ਨਾ ਮੰਨੇ? ਇਹ ਤਾਂ ਕੋਈ ਗੱਲ ਨਹੀਂ ਬਣੀ। ਤੇ ਅਸੀਂ ਤਾਂ ਇਹੀ ਡਿਮਾਂਡ ਕਰਦੇ ਹਾਂ ਵੀ ਸਾਡਾ ਇਹ ਜਿਹੜਾ ਹੈ ਪੇ ਪੈਰਿਟੀ ਜਿਹੜੀ ਸਾਡੀ ਮੈਡੀਕੋਜ਼ ਦੇ ਨਾਲ ਬਹਾਲ ਕੀਤੀ ਜਾਵੇ, ਅਦਰਵਾਈਜ਼ ਅਸੀਂ ਸਾਨੂੰ ਮਜਬੂਰ ਹੋ ਕੇ ਕੋਈ ਨਾ ਕੋਈ ਸਖਤ ਸਟੈਪ ਉਠਾਣੇ ਪੈਣਗੇ। ਤੇ ਅਗਲਾ ਜਿਹੜਾ ਸਾਡਾ ਸਟੈਪ ਹੈ, ਇੱਕੀ ਤਰੀਕ ਨੂੰ ਅਸੀਂ ਫਿਰ ਦੁਬਾਰਾ ਸਿਮਿਲਰ ਇਦਾਂ ਹੀ ਧਰਨਾ ਸਾਰੇ ਸਟੇਟ ਦੇ ਵਿੱਚ, ਸਾਰੇ ਵੈਟਨਰੀ ਪੋਲੀਕਲੀਨਿਕ ਜਿੰਨੇ ਵੀ ਸਟੇਟ ਦੇ ਵਿੱਚ ਹੈ, ਉੱਥੇ ਸਾਰਿਆਂ ਤੇ ਅਸੀਂ ਓਪੀਡੀ ਫਿਰ ਦੁਬਾਰਾ ਬਾਈਕਾਟ ਕਰਾਂਗੇ ਤੇ ਬਾਕੀ ਸਾਰੇ ਜਿਹੜੇ ਇਲੈਕਟਿਵ ਸਰਜਰੀ ਤੇ ਜਿਹੜੇ ਸੈਂਪਲਿੰਗ, ਬਲੱਡ ਸੈਂਪਲਿੰਗ ਜਾਂ ਕੰਪਲੀਟ ਬਲੱਡ ਕਾਊਂਟ ਹੈ, ਫੀਕਲ ਸੈਂਪਲ ਹੈ, ਬਲੱਡ ਸੈਂਪਲ ਹੈ, ਕਲਚਰ ਹੈ, ਮਿਲਕ ਕਲਚਰ ਹੈ, ਉਹ ਸਾਰੇ ਅਸੀਂ ਜਿਹੜੇ ਹੈਗੇ ਟੈਸਟ ਬੰਦ ਕਰਾਂਗੇ ਇੱਕ ਦਿਨ ਲਈ ਫਿਰ ਐਜ਼ ਏ ਪ੍ਰੋਟੈਸਟ। ਸਾਡਾ ਮਕਸਦ ਲੋਕਾਂ ਨੂੰ ਜਿਹੜਾ ਤੰਗ ਕਰਨਾ ਨਹੀਂ ਹੈ, ਪਸ਼ੂਆਂ ਪਸ਼ੂ ਪਾਲਕਾਂ ਨੂੰ ਤੰਗ ਕਰਨ ਦਾ ਮਕਸਦ ਨਹੀਂ ਹੈ, ਪਰ ਸਰਕਾਰ ਸਾਨੂੰ ਮਜਬੂਰ ਨਾ ਕਰੇ ਕਿ ਅਸੀਂ ਇਦਾਂ ਦਾ ਕੋਈ ਸਟੈਪ ਉਠਾਈਏ। ਸਾਡਾ ਵੀ ਦਿਲ ਦੁਖੂਗਾ, ਕਿਉਂਕਿ ਸਾਡੇ ਬੇਜ਼ਬਾਨ ਜਦੋਂ ਐਨੀਮਲ ਹੈ, ਉਹਨਾਂ ਦੇ ਨਾਲ ਕੋਈ ਧੱਕਾ ਹੁੰਦਾ ਤਾਂ ਸਾਡਾ ਦਿਲ ਦੁਖੂਗਾ, ਅਸੀਂ ਉਹਨਾਂ ਦੇ ਹਮਦਰਦ ਹਾਂ ਪਸ਼ੂਆਂ ਦੇ। ਤੇ ਇਸ ਕਰਕੇ ਮੈਂ ਸਰਕਾਰ ਨੂੰ ਇਹੀ ਅਪੀਲ ਕਰਦਾ ਕਿ ਜਲਦੀ ਕਰਨ ਤੇ ਸਾਨੂੰ ਤਾਂ ਕਿ ਅੱਗੇ ਸਖਤ ਸਟੈਪ ਉਠਾ ਕੇ ਤੇ ਇਹ ਨਾ ਹੋਵੇ ਮਜਬੂਰਨ ਸਾਨੂੰ ਕੁਛ ਨਾ ਕੁਛ ਕਰਨਾ ਪਵੇ। ਅਸੀਂ ਤਾਂ ਪਹਿਲਾਂ ਵੀ ਇੱਕ ਸਤੰਬਰ ਨੂੰ ਪਿਛਲਾ ਧਰਨਾ ਲਗਾਇਆ ਸੀ, ਉਹ ਵੀ ਐਤਵਾਰ ਨੂੰ ਲਾਇਆ ਸੀ ਹੈੱਡਕੁਆਟਰ ਤੇ। ਐਤਵਾਰ ਇਸੇ ਕਰਕੇ ਮਕਸਦ ਨਾਲ ਲਗਾਇਆ ਸੀ ਤਾਂ ਕਿ ਜਿਹੜੇ ਪਸ਼ੂ ਪਾਲਕ ਹੈ ਉਹਨਾਂ ਦਾ ਕੋਈ ਨੁਕਸਾਨ ਨਾ ਹੋਵੇ, ਤਾਂ ਹੀ ਸੰਡੇ ਨੂੰ ਅਸੀਂ ਛੁੱਟੀ ਵਾਲੇ ਦਿਨ ਧਰਨਾ ਲਗਾਇਆ ਸੀਗਾ ਇਹ ਇਸੇ ਦੇ ਮੱਦੇਨਜ਼ਰ। ਤੋ ਇਸ ਕਰਕੇ ਮੇਰੀ ਇਹੀ ਅਪੀਲ ਹੈ ਸਰਕਾਰ ਨੂੰ ਕਿ ਜਿਹੜਾ ਸਾਡਾ ਛਪੰਜਾ ਹਜ਼ਾਰ ਇੱਕ ਸੌ ਜਿਹੜਾ ਹੈਗਾ ਬੇਸਿਕ ਐਂਟਰੀ ਸਕੇਲ ਹੈ, ਉਹ ਬਹਾਲ ਕੀਤਾ ਜਾਵੇ, ਕਿਉਂਕਿ ਇਹ ਸਾਡੀ ਕੋਈ ਨਵੀਂ ਡਿਮਾਂਡ ਨਹੀਂ ਹੈ। ਇਹ ਤਾਂ ਆਲਰੇਡੀ ਵੀ ਆਰ ਗੈਟਿੰਗ, ਇਹ ਤਾਂ ਕੋਰਟ ਵੱਲੋਂ ਅਸੀਂ ਲੈ ਰਹੇ ਸੀ, ਪੈਰਿਟੀ ਸੀ ਕੋਰਟ ਵੱਲੋਂ, ਤੇ ਇਹਦੇ ਤਾਂ ਘੱਟ ਕਰਨ ਦਾ ਕੋਈ ਸਕੋਪ ਹੀ ਹੈ ਨਹੀਂ ਸੀਗਾ। ਪਰ ਫਿਰ ਵੀ ਉਸ ਟਾਈਮ ਦੇ ਜਿਹੜੇ ਮ- ਮੰਤਰੀ ਜਿਹੜੇ ਸੀਗੇ ਮਨਪ੍ਰੀਤ ਬਾਦਲ, ਉਹਨਾਂ ਅ, ਦੀ ਅਸੀਂ ਪੂਰੀ ਨਿਖੇਧੀ ਕਰਦੇ ਹਾਂ। ਹੁਣ ਇਹ ਹੈ ਵੀ ਸਰਕਾਰ, ਇਹ ਜਿਹੜੀ ਸਰਕਾਰ ਹੈ, ਇਹ ਕਰ ਦਵੇ, ਇਹ ਨਾ ਹੋਵੇ ਅਸੀਂ ਸਤਾਈ ਤੋਂ ਬਾਅਦ ਇਹ ਨ- ਸਰਕਾਰ ਇਹ ਵੀ ਨਾ ਸਮਝੇ ਕਿ ਅਸੀਂ ਹੁਣ ਇੱਕ ਵਾਰੀ ਸਰਕਾਰ ਬਣ ਗਈ ਤਾਂ ਸਾਡਾ ਪੱਕਾ ਹੀ ਇਹ ਉਹ ਪ- ਪਟਾ ਲਗਾ ਲਿਆ ਵੀ ਅਗਲੀ ਵਾਰੀ ਸਤਾਈ ਚ ਵੀ ਸਰਕਾਰ ਸਾਡੀ ਬਣਨੀ ਹੈ। ਜੇ ਅਸੀਂ ਸਰਕਾਰ ਬਣਾ ਸਕਦੇ ਹਾਂ ਤਾਂ ਅਸੀਂ ਸਰਕਾਰ ਗਿਰਾ ਵੀ ਸਕਦੇ ਹਾਂ। ਸਾਡੇ ਸਾਰੇ ਪੇਂਡੂ ਅ, ਪੇਂਡੂ ਲੋਕਾਂ ਨਾਲ ਪਿੰਡਾਂ ਦੇ ਵਿੱਚ ਗਰਾਊਸ ਗਰਾਸ ਰੂਟ ਲੈਵਲ ਤੇ ਸਾਡੇ ਸਾਰਿਆਂ ਦੇ ਲਿੰਕ ਹੈਗੇ ਆ। ਜੇ ਸਰਕਾਰ ਸਾਡੇ ਖਿਲਾਫ ਚੱਲੂਗੀ, ਸਾਡਾ ਸਾਡੀਆਂ ਮੰਗਾਂ ਨਹੀਂ ਮੰਨੂਗੀ, ਜਿਹੜੀ ਜੈਨੂਇਨ ਮੰਗ ਹੈ, ਅਸੀਂ ਕੋਈ ਫਾਲਤੂ ਚੀਜ਼ ਨਹੀਂ ਮੰਗਦੇ, ਜਿਹੜੀ ਸਾਡਾ ਅ, ਹੱਕ ਹੈ, ਅਸੀਂ ਹੱਕ ਮੰਗਦੇ ਆ ਤੇ ਇਹ ਹੱਕ ਸੱਚ ਦੀ ਲੜਾਈ ਹੈ। ਅਸੀਂ ਜਿੱਤ ਕੇ ਰਹਾਂਗੇ ਤੇ ਅ, ਅਸੀਂ ਜਿੱਤ ਕੇ ਰਹਾਂਗੇ, ਇਹ ਪੈਰਿਟੀ ਅਸੀਂ ਲੈ ਕੇ ਰਹਾਂਗੇ।